ਜਦੋਂ ਅਬਦਾਲੀ ਦੀਆਂ ਫੌਜਾਂ ਵੱਲੋਂ ਗੁਰੂ ਕੇ ਹਰਮੰਦਰ ਦਾ ਅਪਮਾਨ ਹੋਣ ਲੱਗਾ, ਗੁਰੂ ਨਾਨਕ ਲੇਵਾ ਸਿੱਖ ਦਮਦਮਾ ਸਾਹਿਬ ਦੀ ਧਰਤੀ ਤੇ ਪਹੁੰਚਾ। ਉਸ ਵੇਲੇ ਬਾਬਾ ਦੀਪ ਸਿੰਘ ਜੀ ਦਮਦਮਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖ ਰਹੇ ਸਨ। ਉਹ ਸਿੰਘ ਨੇ ਜਾ ਕੇ ਫਤਿਹ ਬੁਲਾਈ ਤੇ ਆਖਿਆ, ਬਾਬਾ ਜੀ, ਜਿਹੜੇ ਸਰੂਪ ਗੁਰੂ ਮਹਾਰਾਜ ਦੇ ਤੁਸੀਂ ਲਿਖ ਲਏ ਜੇ, ਇਹਨਾਂ ਦਾ ਜਿੱਥੇ ਪ੍ਰਕਾਸ਼ ਕਰਨਾ ਜੇ, ਉਸ ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ। ਬਾਬਾ ਜੀ ਨੇ ਕਲਮ ਰੱਖਤੀ, ਉਹ ਕੀ ਕਹਿ ਰਹੇ ਹਰਮੰਦਰ ਸਾਹਿਬ ਨੂੰ ਢਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ? ਸੱਚ ਹੈ ਬਾਬਾ ਜੀ, ਜੇ ਚੰਦ ਦਿਨਾਂ ਵਿੱਚ ਖਾਲਸਾ ਉੱਥੇ ਨਾ ਪਹੁੰਚਾ, ਤੇਰੇ ਗੁਰੂ ਦਾ ਮੰਦਰ ਢਾਹ ਢੇਰੀ ਕੀਤਾ ਜਾਏਗਾ। ਬਾਬਾ ਦੀਪ ਸਿੰਘ ਜੀ ਦੀਆਂ ਅੱਖਾਂ ਵਿੱਚ ਖੂਨ ਆਇਆ, ਡੌਲੇ ਫਰਕੇ, ਜੋਸ਼ ਜਵਾਨੀ ਨੂੰ ਚੜਿਆ ਤੇ ਕਲਗੀਆਂ ਵਾਲੇ ਪਾਤਸ਼ਾਹ ਦੇ ਤਖਤ ਤੇ ਖਲੋ ਕੇ ਫਿਰ ਅਰਦਾਸ ਕੀਤੀ, ਹੇ ਪੰਥ ਦਿਆ ਮਾਲਕਾ, ਧੰਨ ਕਲਗੀਆਂ ਵਾਲਿਆ ਪਾਤਸ਼ਾਹ, ਜਿੰਨਾ ਚਿਰ ਮੈਂ ਦੁਸ਼ਮਣ ਦੇ ਝੰਡੇ ਅੰਮ੍ਰਿਤਸਰ ਦੀ ਧਰਤੀ ਤੋਂ ਪੁੱਟ ਨਹੀਂ ਦਿੰਦਾ, ਓਨਾ ਚਿਰ ਤੱਕ ਮੈਂ ਸ਼ਹਾਦਤ ਦੇ ਜਾਮ ਨਹੀਂ ਪੀਊਂਗਾ। ਹਉਮੈ ਹੋਣੀ ਕੰਬ ਉੱਠੀ, ਓ ਬਾਬਾ ਦੀਪ ਸਿੰਘਾ, ਮੈਂ ਤੇਰਾ ਅਨੋਖਾ ਪਰਨ ਸਿਰੇ ਨੂੰ ਚੜ੍ਹਨ ਦਊਂਗੀ। ਉਹਨੇ ਆਖਿਆ, ਬਚਨ ਹੋਣੀਏ ਸਿੰਘ ਦੇ ਪੂਰੇ ਤੇ ਪੱਕੇ ਅਸੀਂ ਫੜ ਫੜ ਜੰਮ ਲੰਘਾ ਦਈਏ ਸੂਈਆਂ ਦੇ ਨੱਕੇ।
ਪੱਕੇ,
ਓਏ ਸਾਨੂੰ ਅੰਮ੍ਰਿਤਸਰ ਵੱਲ ਜਾਂਦਿਆਂ ਨਹੀਂ, ਅਸੀਂ ਖੰਡੇ ਅਠਾਰਾਂ ਸੇਰ ਦੇ ਐਵੇਂ ਨਹੀਂ ਚੁੱਕੇ।
ਅੱਜ ਅੱਜ ਕਿਹੜਾ ਡੱਕੇ
ਬਾਬਾ ਦੀਪ ਸਿੰਘ ਜੀ ਮਾਰ ਕੇ ਨਗਾਰਿਆਂ ਤੇ ਦੋਹਰੀਆਂ ਚੋਟਾਂ, ਸਤਿ ਸ੍ਰੀ ਅਕਾਲ ਦੇ ਜੈਕਾਰੇ ਲਾ ਕੇ ਦਮਦਮਾ ਸਾਹਿਬ ਦੀ ਧਰਤੀ ਤੋਂ ਮਾਝੇ ਦੀ ਧਰਤੀ ਨੂੰ ਰਵਾਨਾ ਹੁੰਦੇ ਆ। ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਚੋ ਮਾਂਡਿਓ ਸੂਰਮਾ, ਅਬ
ਖੇ ਅਬ ਜੁ ਜੁ
ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਦਾ ਜਾਪ ਕਰਦੇ ਹੋਏ ਪੰਜ ਹਜ਼ੂਰ ਪੰਜ ਹਜ਼ਾਰ ਸੂਰਮਾ ਭਿੱਖੀ ਵਿੰਡ ਖੇਮ ਕਰਨ ਦੇ ਰਸਤੇ ਥਾਣੀ ਹੁੰਦਾ ਆ ਸ੍ਰੀ ਤਰਨਤਾਰਨ ਸਾਹਿਬ ਪਹੁੰਚਾ।
ਜੋ ਪਰਜਾ ਵਾਹ ਵਾਹ
ਇੱਥੇ ਰਾਤ ਕੱਟੀ ਆ। ਫਿਰ ਸ਼ਹੀਦਾਂ ਦੇ ਸਰਤਾਜ ਧੰਨ ਗੁਰੂ ਅਰਜਨ ਸਾਹਿਬ ਦੇ ਪਾਵਨ ਸਥਾਨ ਤੇ ਅਰਦਾਸ ਕੀਤੀ ਆ।
ਵਾਹਿਗੁਰੂ
ਸਿੰਘੋ, ਸਿੱਖ ਨੇ ਛੋਟੇ ਤੋਂ ਛੋਟਾ ਵੀ ਕੰਮ ਕਰਨਾ ਹੋਵੇ ਨਾ, ਤਾਂ ਵੀ ਗੁਰੂ ਦੇ ਚਰਨਾਂ 'ਚ ਅਰਦਾਸ ਕਰੇ।
ਵਾਹਿਗੁਰੂ, ਵਾਹ ਵਾਹ,
ਸਿੱਖ ਨੇ ਡੰਗਰਾਂ ਦੀ ਖੁਰਲੀ ਵੀ ਬਣਾਉਣੀ ਹੋਵੇ ਨਾ, ਫਿਰ ਵੀ ਗੁਰੂ ਦੇ ਚਰਨਾਂ 'ਚ ਅਰਦਾਸ ਕਰੇ। ਅਰਦਾਸ ਸਿੱਖ ਦਾ ਸਭ ਤੋਂ ਵੱਡਾ ਸਹਾਰਾ ਹੈ।
ਸੱਚ ਹੈ।
ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਵੀ ਜੰਗਾਂ ਯੁੱਧਾਂ ਨੂੰ ਚੜ੍ਹਿਆ ਕਰਦੇ ਸੀ ਨਾ, ਉਹ ਅਰਦਾਸ ਕਰਨ ਤੋਂ ਬਿਨਾਂ ਨਹੀਂ ਸੀ ਚੜ੍ਹਿਆ ਕਰਦੇ।
ਕਿਸੇ ਬੰਨੇ ਵੀ ਮਹਾਰਾਜ ਤੁਰਦੇ ਸੀ, ਪਹਿਲਾਂ ਅਰਦਾਸ ਕਰਿਆ ਕਰਦੇ ਸੀ। ਤੇ ਜੇ ਸਮਾਂ ਥੋੜਾ ਹੋਣਾ ਨਾ ਤੇ ਅਰਦਾਸ ਕਿੰਨੀ ਕਰਨੀ, ਉਧਰੋਂ ਤੇ ਘੋੜੇ ਦੀ ਰਕਾਬ 'ਚ ਪੈਰ ਰੱਖਣਾ ਤੇ ਉਧਰੋਂ ਆਖਣਾ ਚੜ੍ਹਦੇ ਦੀ ਲਾਜ ਰੱਖੀ, ਫਿਰ ਉਹਨਾਂ ਨੂੰ ਦੁਨੀਆ 'ਚ ਕੋਈ ਮਰਦ ਹਰਾਉਣ ਵਾਲਾ ਪੈਦਾ ਨਾ ਹੋਇਆ।
ਲਾਜ ਰੱਖੀ।
ਸਿੰਘੋ, ਅਰਦਾਸ ਜ਼ਰੂਰ ਕਰਿਆ ਕਰੋ। ਚੌਪਈ ਸਾਹਿਬ ਦਾ ਪਾਠ ਜਦੋਂ ਤੁਰਦੇ ਹੁੰਦੇ ਇੱਕ ਕਰਿਆ ਕਰੋ। ਜੇ ਨਹੀਂ ਕਰਨਾ ਤੇ ਇੰਨਾ ਕੁ ਸ਼ਬਦ ਪੜ੍ਹ ਲਿਆ ਕਰੋ। ਗੁਰੂ ਗੋਬਿੰਦ ਸਿੰਘ ਦਾ ਸ਼ਬਦ ਬੜਾ ਸਹਾਇਕ ਹੁੰਦਾ ਸਿੱਖ ਵਾਸਤੇ, ਇਹ ਹਰ ਇੱਕ ਨੂੰ ਯਾਦ ਕਰਨਾ ਚਾਹੀਦਾ। ਰੋਗਨ ਤੇ ਅਰ ਸੋਗਨ ਤੇ, ਜਲ ਜੋਗਨ ਤੇ ਬਹੁ ਭਾਂਤ ਬਚਾਵੈ, ਸਤਰ ਅਨੇਵ ਚਲਾਵਤ ਘਾਵ, ਤਉ ਤਨ ਏਕ ਨ ਲਾਗਨ ਪਾਵੈ।
ਜਲ ਜੋਗਨ, ਸਤਰ ਅਨੇਕ ਰਾਤ
ਰਾਖਤ ਹੈ ਆਪਣੋ ਕਰ ਦੈ ਕਰ, ਪਾਪ ਸਮੂਹ ਨਾ ਭੇਟਨ ਪਾਵੈ।
ਪਾਵ ਔਰ
ਔਰ ਕੀ ਬਾਤ ਕਹਾਂ ਕਹਿ ਤੋ ਸੋ, ਸੋ ਪੇਟੀ ਕੇ ਪਟ ਬੀਚ ਬਚਾਵੇ।
ਸੋ ਪੇਟ ਹੀ ਕੇ ਬੀਚ ਬਚਾਵੈ।
ਫਿਰ ਦੁਸ਼ਮਣ ਕਿੰਨੇ ਵੀ ਵਾਰ ਕਰੇ, ਤੁਹਾਡੇ ਤੇ ਕੋਈ ਦੁਸ਼ਮਣ ਵਾਰ ਨਹੀਂ ਕਰ ਸਕਦਾ।
ਵਾਹ
ਇੰਨਾ ਇਹ ਸ਼ਬਦ ਸਹਾਇਕ ਹੁੰਦਾ। ਤੋ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਦਰ ਤੇ ਅਰਦਾਸ ਕੀਤੀ ਆ, ਹੇ ਮਾਰ ਸੱਚੇ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ, ਅਸੀਂ ਧਰਮ ਦੇ ਕਾਜ ਵਾਸਤੇ ਚੱਲੇ ਆ, ਸਾਡੇ ਸਿਰ ਤੇ ਮਿਹਰਾਂ ਦਾ ਹੱਥ ਰੱਖੀ। ਹੇ ਧੰਨ ਗੁਰੂ ਰਾਮਦਾਸ ਮਹਾਰਾਜ, ਮੈਂ ਤੇਰੇ ਦਰ ਤੇ ਸਿਰ ਦਾ ਚੜਾਵਾ ਲੈ ਕੇ ਆਏ ਨੂੰ ਪ੍ਰਵਾਨ ਕਰ ਲਈ। ਬਾਬਾ ਜੀ ਨੇ ਇੱਥੇ ਖੰਡੇ ਨਾਲ ਲੀਕ ਖਿੱਚੀ ਆ। ਉਹ ਲਲਕਾਰ ਸਾਹਿਬ ਗੁਰਦੁਆਰਾ ਤੁਸੀਂ ਸਭ ਨੇ ਦਰਸ਼ਨ ਕੀਤੇ ਹੋਣਗੇ। ਬਾਬਾ ਦੀਪ ਸਿੰਘ ਨੇ ਆਖਿਆ, ਉਹ ਸੂਰਮਾ ਲੀਕ ਟੱਪੇ ਜਿਹਨੇ ਧਰਮ ਦੇ ਨਾਂ ਤੋਂ ਜਾਨ ਨਿਸ਼ਾਵਰ ਕਰ ਦੇਣੀ ਆ। ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ ਕਿ ਦਸ ਹਜ਼ਾਰ ਸੂਰਮਾ ਛਾਲਾਂ ਮਾਰਦਾ ਲੀਕ ਟੱਪ ਗਿਆ।
ਵਾਹ ਵਾਹ
ਹੈ ਕੋਈ ਕੌਮ ਉਹ ਜਿਹੜੀ ਮਰਨ ਦੇ ਨਾਂ ਉੱਤੇ ਵਾਧੀ ਹੋਵੇ? ਇੱਧਰ ਫੌਜਾਂ ਦੇ ਜਰਨੈਲ ਜਮਾਲ ਖਾਨ ਨੂੰ ਪਤਾ ਲੱਗਾ ਵੀ ਬਾਬਾ ਦੀਪ ਸਿੰਘ ਸਾਡੇ ਤੇ ਚੜ੍ਹਾਈ ਕਰਕੇ ਆ ਰਿਹਾ। ਚਾਲੀ ਹਜ਼ਾਰ ਫੌਜ ਚੱਬੇ ਦੇ ਮੈਦਾਨ ਲੈ ਕੇ ਆ ਗਿਆ। ਇੱਥੇ ਲਹੂ ਡੁੱਲ੍ਹਵੀਂ ਲੜਾਈ ਹੋਈ। ਇੱਕ ਪਾਸੇ ਸਤਿ ਸ੍ਰੀ ਅਕਾਲ ਦੇ ਜਕਾਰੇ, ਇੱਕ ਪਾਸੇ ਜੈ ਅਲੀ ਦੇ ਨਾਰੇ, ਇੱਕ ਪਾਸੇ ਧਰਮ ਦੇ ਨਾਂ ਤੋਂ ਜਾਨਾਂ ਨਿਸ਼ਾਵਰ ਕਰ ਦੇਣ ਵਾਲੇ, ਇੱਕ ਪਾਸੇ ਅਹੁਦੇ ਬਦਲ ਗਏ, ਤਨਖਾਹਾਂ ਬਦਲ ਗਈਆਂ, ਇਸ ਚਾਅ ਨਾਲ ਲੜਨ ਵਾਲੇ। ਗੁਰੂ ਗੋਬਿੰਦ ਸਿੰਘ ਦੀਆਂ ਫੌਜਾਂ ਨੇ ਦੁਸ਼ਮਣ ਦੀਆਂ ਫੌਜਾਂ ਦੇ ਏਕੜਾ ਘਾਹ ਲਾ ਕੇ ਰੱਖ ਦਿੱਤੇ।
ਵਾਹ ਵਾਹ।
ਇੱਧਰ ਅਮੀਰ ਜਾਨ ਖਾਨ ਨੂੰ ਆਪਣਾ ਪਾਸਾ ਹੌਲਾ ਹੁੰਦਾ ਜਾਪਿਆ, ਇਹਨੇ ਘੋੜਾ ਅੱਗੇ ਛੇੜਿਆ ਤੇ ਅੱਗੇ ਵਧਿਆ। ਇਹਨੂੰ ਬਾਬਾ ਦਿਆਲ ਸਿੰਘ ਨੇ ਕਿਤਨਾ ਰੋਕਿਆ, ਕਿਤਨਾ ਇਹਨਾਂ ਦੇ ਵਾਰ ਹੋ ਰਹੇ ਆ। ਇੱਧਰ ਤਿੰਨ ਵਾਰ ਕੀਤੇ ਅਮੀਰ ਜਾਨ ਖਾਨ ਨੇ ਬਾਬਾ ਦਿਆਲ ਸਿੰਘ ਤੇ, ਤਿੰਨੇ ਸੂਰਮੇ ਨੇ ਰੋਕਿਆ। ਫਿਰ ਤੰਦੀ ਤੇ ਚੜਾਇਆ ਤੀਰ, ਆਂਦੇ ਸੁੱਕਾ ਅਮੀਰ ਜਾਨ ਦੀ ਛਾਤੀ ਖਾਣੀ ਕੱਢ ਦਿੱਤਾ। ਘੋੜੇ ਤੋਂ ਘੇਰਨੀ ਖਾ ਕੇ ਥੱਲੇ ਡਿੱਗਾ। ਇਹਦੀ ਲੋਥ ਨੂੰ ਇਹਦੇ ਵਾਰਸ ਪਿੱਛੇ ਚੁੱਕ ਕੇ ਲੈ ਗਏ ਆ। ਹੰਕਾਰਿਆ ਜਰਨੈਲ ਜ਼ਬਰਦਸਤ ਖਾਨ ਅੱਗੇ ਵਧਿਆ। ਇਹਨੂੰ ਬਾਬਾ ਬਲਵੰਤ ਸਿੰਘ ਨਿਹੰਗ ਸਿੰਘ ਨੇ ਰੋਕਿਆ। ਇੱਥੇ ਵੀ ਤਿੰਨ ਵਾਰ ਉਸ ਜ਼ਬਰਦਸਤ ਖਾਨ ਨੇ ਕੀਤੇ ਆ। ਫਿਰ ਬਾਬਾ ਬਲਵੰਤ ਸਿੰਘ ਨੇ ਉਂਗਲ ਤੇ ਚੜਾਇਆ ਚੱਕਰ। ਇੱਕ ਹੁੰਦਾ ਸ਼ਸਤਰ, ਇੱਕ ਹੁੰਦਾ ਅਸਤਰ। ਸ਼ਸਤਰ ਉਹਨੂੰ ਆਂਦੇ ਆ ਜਿਹੜਾ ਹੱਥ 'ਚ ਫੜ ਕੇ ਚਲਾਈਦਾ, ਤੇ ਅਸਤਰ ਉਹਨੂੰ ਕਹਿੰਦੇ ਜਿਹੜਾ ਹੱਥੋਂ ਛੱਡ ਦਈਦਾ। ਇਸ ਤਰ੍ਹਾਂ ਤੀਰ ਕਮਾਨ ਹੋਇਆ, ਇਧਰ ਚੱਕਰ ਹੋਇਆ। ਬਹੁਤ ਸਾਰੇ ਇਹਨਾਂ ਦੀ ਬੜੀ ਮਹਾਨਤਾ ਮਹਾਰਾਜ ਨੇ ਇਹਨਾਂ ਨੂੰ ਬੜੀ ਨਮਸਕਾਰ ਕੀਤੀ ਆ। ਜਿੱਤੇ ਸ਼ਸਤਰ ਨਾਮੰ ਨਮਸਕਾਰ ਤੇ ਤਾਮੰ, ਜਿੱਤੇ ਅਸਤਰ ਭੇਯੰ ਨਮਸਕਾਰ ਤੇਯੰ।
ਨਮਸਕਾਰ ਤਾਇਆਂ ਨਮਸਕਾਰ
ਮਹਾਰਾਜ ਨੇ ਸਾਰੇ ਸ਼ਸਤਰਾਂ ਨੂੰ ਸਿੰਘੋ ਨਮਸਕਾਰ ਕੀਤੀ ਜੀ, ਤੇ ਆਪਣੇ ਇਹਨਾਂ ਨੂੰ ਸਤਿਗੁਰੂ ਨੇ ਪੀਰ ਵੀ ਦੱਸਿਆ ਜੇ। ਅਸ ਕਿਰਪਾਨ ਖੰਡੋ ਖੜਗ ਤੁਪਕ ਤਵਰ ਅਰ ਤੀਰ, ਸੈਫ ਸਰੋਈ ਸੈਥੀ ਯਹ ਹਮਾਰੇ ਪੀਰ।
ਖੰਡੋ ਖੜਗ ਸੈਫ ਪੀ ਸੈਥੀ
ਤੀਰ ਤੁਹੀ ਸੈਥੀ ਤੁਹੀ, ਤੁਹੀ ਤਬਰ ਤਲਵਾਰ, ਨਾਮ ਤਿਹਾਰੋ ਜੋ ਜਪੈ ਭੈ ਸਿੰਧ ਭਉ ਬਾਰ।
ਭਵ ਪਾਰ
ਇਹ ਮੋਰ ਆ ਗਿਆ ਸੁਣ ਲਿਓ ਪਿਆਰੇ, ਬਿਨਾ ਕੇਸੰ ਸ਼ਸਤਰੰ ਨਾ ਦੇਉ ਦੀਦਾਰੇ।
ਸੁਣ ਲੇਹੁ ਬਿਨਾ
ਜਦੋਂ ਤੂੰ ਸਾਡੇ ਦਰਸ਼ਨਾਂ ਨੂੰ ਆਵੇਂ ਨਾ, ਤੇਰੇ ਕੋਲ ਕੇਸ ਹੋਣ, ਤੇਰੇ ਕੋਲ ਸ਼ਸਤਰ ਹੋਣ, ਬਿਨਾ ਕੇਸੰ ਸ਼ਸਤਰੰ ਨਰੰਗ ਭੇਡ ਜਾਨੋ, ਗਹੇ ਕਾਨ ਤਾ ਕੋ ਕਿਤੇ ਲੈ ਸਿਧਾਨੋ।
ਵਾਹ ਵਾਹ
ਸ਼ਸਤਰ ਤੋਂ ਬਿਨਾ ਬੰਦਾ ਇੱਕ ਭੇਡ ਦੀ ਨਿਆਈ ਹੈ, ਤੇ ਭੇਡ ਨੂੰ ਕੰਨੋਂ ਫੜ ਕੇ ਕੋਈ ਜਿੱਧਰ ਨੂੰ ਮਰਜ਼ੀ ਲੈ ਜੇ। ਮਹਾਰਾਜ ਦੇ ਬਚਨ ਕਿਰਪਾਨ ਪਾਨ ਧਾਰੀਆਂ ਕਰੋੜ ਪਾਪ ਟਾਰੀਆਂ। ਸਿੰਘੋ, ਜਦੋਂ ਤੁਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸ੍ਰੀ ਸਾਹਿਬ ਪਹਿਨੋਗੇ ਨਾ, ਤੁਹਾਡੇ ਇੱਕ ਨਹੀਂ ਤੁਹਾਡੇ ਕਰੋੜਾਂ ਹੀ ਪਾਪ ਟਲ ਜਾਣਗੇ, ਕਰੋੜਾਂ। ਤੇ ਸਾਨੂੰ ਕਿਰਪਾਨ ਦੀ ਬਹੁਤਿਆਂ ਨੂੰ ਲੋੜ ਕਿਦਣ ਪੈਂਦੀ ਆ? ਜਿੱਦਣ ਮੁੰਡੇ ਨੇ ਸਿਹਰੇ ਲਾ ਕੇ ਤੇ ਘੋੜੀ ਤੇ ਬਹਿਣਾ ਹੁੰਦਾ, ਤੇ ਫਿਰ ਵੇਂਹਦੇ ਵੀ ਕੋਈ ਜੰਗਾਲੀ ਜੁੰਗਲੀ ਕਿਸੇ ਨੁਕਰੇ ਪਈ ਕਿ ਨਹੀਂ ਪਈ।
ਵਾਹਿਗੁਰੂ।
ਮੈਂ ਅੱਜ ਦੇ ਨੌਜਵਾਨ ਕਿਰਪਾਨਾਂ ਕਿਰਾਏ ਤੇ ਖੜਦੇ ਵੇਖੇ, ਕਿਰਾਏ ਤੇ।
ਸੱਚ ਹੈ।
ਪਰ ਨਹੀਂ, ਗੁਰੂ ਕੇ ਸਿੱਖੋ, ਸਾਨੂੰ ਗੱਡੀਆਂ ਬਹੁਤ ਸਤਿਗੁਰ ਨੇ ਮਹਿੰਗੀਆਂ ਮਹਿੰਗੀਆਂ ਦਿੱਤੀਆਂ। ਪੰਦਰਾਂ ਪੰਦਰਾਂ ਵੀਹ ਵੀਹ ਲੱਖ ਦੀਆਂ ਗੱਡੀਆਂ ਤੇ ਅਸੀਂ ਸੈਰ ਕਰਦੇ ਹਾਂ। ਕੋਈ ਭਾਗਾਂ ਵਾਲਾ ਸਿੱਖ ਹੋਏਗਾ ਜਿਹਦੀ ਗੱਡੀ ਸਤਿਗੁਰਾਂ ਦੀ ਬਖਸ਼ੀ ਸ੍ਰੀ ਸਾਹਿਬ ਹੋਵੇ ਜਾਂ ਕੋਈ ਅਗਨ ਸ਼ਸਤਰ ਹੋਵੇ। ਨਹੀਂ ਤੇ ਮੈਂ ਵੇਖਿਆ ਪਿੱਛੇ ਤੇ ਭਾਲੂ ਰੱਖਿਆ ਹੁੰਦਾ ਤੇ ਅੱਗੇ ਬਾਂਦਰ ਟੰਗਿਆ ਹੁੰਦਾ। ਉਸ ਤਰ੍ਹਾਂ ਕਹਾਉਣੇ ਅਸੀਂ ਆਪਣੇ ਆਪ ਨੂੰ ਖਾਲਸੇ ਹਾਂ। ਆਏ ਸਿੱਖ ਵਾਸਤੇ ਦੇਗ ਤੇ ਸਿਰ ਹਨੂਣੇ ਵਾਸਤੇ ਤੇਗ, ਇਹ ਸਿੰਘੋ ਹਰ ਘਰ ਦੇ ਵਿੱਚ ਹੋਣੀ ਅਤੀ ਜ਼ਰੂਰੀ ਹੈ। ਬਚਨ ਚੇਤੇ ਆ ਗਏ। ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਜੋਤੀ ਜੋਤ ਸਮਾਉਣ ਲੱਗੇ ਸੀ ਨਾ, ਮਹਾਰਾਜ ਕਮੈਤ ਘੋੜੇ ਉੱਤੇ ਸਵਾਰ ਸਨ, ਕਨਾਤ ਸਤਿਗੁਰਾਂ ਨੇ ਕਰਾਈ ਹੋਈ ਸੀ। ਜਦੋਂ ਚਿਖਾ ਤੇ ਚੜ੍ਹਨ ਲੱਗੇ ਤੇ ਘੋੜੇ ਦੀਆਂ ਵਾਗਾਂ ਮੋੜ ਕੇ ਕਰਾਂ ਪਿਛਾਂਹ ਨੂੰ ਵੇਖਿਆ। ਸਭ ਖਾਲਸਾ ਉਦੋਂ ਵਰਾਗ ਵਿੱਚ ਸੀ ਤੇ ਜਿਤਨਾ ਪਿਓ ਨੂੰ ਪੁੱਤਰ ਵੇਖ ਕੇ ਪਿਆਰ ਆ ਜਾਂਦਾ ਨਾ, ਖਾਲਸੇ ਨੂੰ ਸੰਬੋਧਨ ਹੋ ਕੇ ਕਹਿਣ ਲੱਗੇ, ਖਾਲਸਾ ਜੀ, ਸ਼ਬਦ ਕਰਕੇ ਸਦਾ ਅਸੀਂ ਤੁਹਾਡੇ ਕੋਲ ਆ। ਦੋ ਬਚਨ ਸਾਡੇ ਚੇਤੇ ਰੱਖਿਓ, ਗੁਰਬਾਣੀ ਤੇ ਵਾਹਿਗੁਰੂ ਮੰਤਰ ਨੂੰ ਕਦੇ ਨਾ ਵਿਸਾਰਿਓ ਤੇ ਸ਼ਸਤਰ ਵਿੱਦਿਆ ਦਾ ਅਭਿਆਸ ਨਾ ਤਿਆਗਿਓ। ਦੁਨੀਆ ਦੀ ਕੋਈ ਵੀ ਕੌਮ ਤੁਹਾਨੂੰ ਗੁਲਾਮ ਨਹੀਂ ਬਣਾ ਸਕੇਗੀ। ਇਹ ਮਹਾਰਾਜ ਦੇ ਇਤਿਹਾਸਕ ਬਚਨ ਆ। ਵੇਖਿਓ, ਗੁਰੂ ਮਹਾਰਾਜ ਦੀ ਧਰੋਹ ਸਾਡੇ ਕੋ ਹੈ ਨਹੀਂ ਹੈ। ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਜਾਓ, ਜਦੋਂ ਇੱਕ ਪੀੜਾ ਬਾਕੀ ਬਚ ਜਾਂਦਾ ਨਾ, ਫਿਰ ਆਂਦੇ ਵੀ ਹੁਣ ਬਾਬਾ ਸਾਹਿਬ ਬਾਬਾ ਦੀਪ ਸਿੰਘ ਦੇ ਸ਼ਸਤਰ ਆਉਗੇ। ਓਏ ਐਡਾ ਵੱਡਾ ਕਮਰ ਕੱਸਾ ਨਾਭੇ ਵਾਲਿਆਂ ਰਾਜਿਆਂ ਨੇ ਹੁਣ ਇੱਕ ਤੇਗਾ ਭੇਟ ਕੀਤਾ, ਜਿਹਦੇ ਸ੍ਰੀ ਕੇਸਗੜ੍ਹ ਤਖਤ ਉੱਤੇ ਦਰਸ਼ਨ ਕਰਵਾਏ ਜਾਂਦੇ ਆ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਉਹ ਤੇਗਾ ਜਿਹਦੇ ਨਾਲ ਸਤਿਗੁਰ ਨੇ ਕਾਲੇ ਖਾਂ ਨੂੰ ਵੱਢਿਆ ਸੀ। ਤੇ ਜਦੋਂ ਕਾਲੇ ਖਾਂ ਦੇ ਸਿਰ ਚੋਂ ਤੇਗਾ ਮਾਰਿਆ ਸੀ ਨਾ, ਘੋੜੇ ਦੀ ਕਾਠੀ ਤੱਕ ਵੱਢਤਾ ਸੀ ਕਾਲੇ ਖਾਂ। ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ ਮਹਾਂਪੁਰਸ਼ੇ ਦਾ ਹਵਾਲਾ ਦਿਆ ਕਰਦੇ ਸੀ ਵੀ ਹਜੂਰ ਦੇ ਮਨ ਦੇ ਅੰਦਰ ਦਇਆ ਇੰਨੀ ਆ ਵੀ ਫੁੱਲ ਦੇ ਟੁੱਟਣ ਦਾ ਵੀ ਸਤਿਗੁਰੂ ਨੂੰ ਦੁੱਖ ਹੁੰਦਾ, ਪਰ ਜਦੋਂ ਮੇਰੇ ਪਾਤਸ਼ਾਹ ਵੀਰ ਰਸ ਵਿੱਚ ਆਉਂਦੇ ਆ, ਜਦੋਂ ਤੇਗਾ ਛੱਡਦੇ ਫਿਰ ਲੋਹੇ ਦੀ ਸੰਜੋ ਬਖਤਰਾਂ ਨੂੰ ਕੱਟਦਾ ਹੋਇਆ ਘੋੜੇ ਦੀ ਕਾਠੀ ਨੂੰ ਵੱਢ ਕੇ ਪਾਰ ਹੋ ਜਾਂਦਾ। ਤੋ ਇਸ ਕਰਕੇ ਭਾਈ, ਸ਼ਸਤਰ ਕੇ ਅਧੀਨ ਹੈ ਰਾਜ, ਜੋ ਨਾ ਪਹਿਰੇ ਤਿਸ ਬਿਗੜੇ ਕਾਜ। ਉਹਨਾਂ ਦੇ ਕਾਜ ਵਿਗੜਨਗੇ ਜਿਹੜੇ ਕੋਲ ਸ਼ਸਤਰ ਨਹੀਂ ਰੱਖਣਗੇ। ਤੋ ਬਾਬਾ ਬਲਵੰਤ ਸਿੰਘ ਜੀ ਨੇ ਕਾਗਜ਼ ਤੋਂ ਪਤਲਾ ਚੱਕਰ ਚੜਾਇਆ ਉਂਗਲ ਉੱਤੇ, ਐਡੇ ਜ਼ੋਰ ਨਾਲ ਘੁਮਾ ਕੇ ਛੱਡਿਆ। ਹਾਥੀ ਦੀ ਹਮਾਰੀ 'ਚ ਬੈਠਾ ਸੀ ਜ਼ਬਰਦਸਤ ਖਾਨ। ਸੂਰਮੇ ਦੇ ਚੱਕਰ ਨੇ ਸਿਰ ਇਸ ਤਰ੍ਹਾਂ ਪਾਪੀ ਦਾ ਲਾਹ ਕੇ ਰੱਖ ਦਿੱਤਾ ਜਿਸ ਤਰ੍ਹਾਂ ਘੁਮਿਆਰ ਚੱਕ ਤੋਂ ਭਾਂਡਾ ਲਾਹ ਕੇ ਰੱਖ ਦਿੰਦਾ। ਇਹ ਵੀ ਅਗਲੇ ਜਹਾਨ ਪਹੁੰਚਿਆ। ਰੁਸਤਮ ਖਾਨ ਆਇਆ, ਉਹ ਵੀ ਮਾਰਿਆ ਗਿਆ। ਫੌਜਾਂ ਦਾ ਜਰਨੈਲ ਜਹਾਨ ਜਹਾਨ ਖਾਨ ਅੱਗੇ ਵਧਿਆ, ਉਹਨੇ ਆਖਿਆ, ਬਾਬਾ ਦੀਪ ਸਿੰਘਾ, ਮੇਰੇ ਵੇਂਹਦਿਆਂ ਵੇਂਹਦਿਆਂ ਤੇਰੀਆਂ ਫੌਜਾਂ ਨੇ ਮੇਰੀਆਂ ਫੌਜਾਂ ਦੇ ਘਾਣ ਲਾਹ ਕੇ ਰੱਖ ਦਿੱਤੇ ਆ। ਮੇਰਾ ਜੀ ਕਰਦਾ ਮੈਂ ਤੇਰੇ ਨਾਲ ਕੱਲੇ ਨਾਲ ਕੱਲਾ ਲੜਾਂ। ਇੱਧਰ ਬਾਬਾ ਦੀਪ ਸਿੰਘ ਜੀ ਕਰਨੀ ਤੇ ਕਥਨੀ ਦੇ ਪੂਰੇ, ਬਾਣੀ ਤੇ ਬਾਣੇ ਵਿੱਚ ਪਰਪੱਕ, ਘੋੜੇ ਤੋਂ ਥੱਲੇ ਉਤਰੇ, ਜਮਾਲ ਖਾਨ, ਮੈਂ ਵੀ ਉਹ ਚਾਹੁੰਦਾ ਜਦੋਂ ਕੋਈ ਕੱਲੇ ਨਾ ਕੱਲਾ ਸੂਰਮਾ ਲੜੇ। ਇੱਕ ਪਾਸੇ ਜ਼ਬਰਦਸਤ ਖਾਨ, ਇੱਕ ਪਾਸੇ ਬਾਬਾ ਦੀਪ ਸਿੰਘ ਜੀ। ਆਂਦੇ ਸਾਂਝੇ ਵਾਰ ਦੋਵਾਂ ਦੇ ਹੋਏ ਆ, ਸੀਸ ਧੜ ਤੋਂ ਜੁਦਾ ਹੋ ਗਏ ਆ। ਬਾਬਾ ਦੀਪ ਸਿੰਘ ਜੀ ਆਂਦੇ ਹੋਣੀ ਨੇ ਮਿਹਣਾ ਮਾਰਿਆ, ਬਾਬਾ ਦੀਪ ਸਿੰਘ ਆ ਬੜੇ ਦਮ ਗਜੇ ਮਾਰਦਾ ਸਾਂ, ਮੈਂ ਹਰਮੰਦਰ ਆਜ਼ਾਦ ਕਰਾ ਕੇ ਫਿਰ ਸ਼ਹੀਦ ਸ਼ਹਾਦਤ ਦੇ ਜਾਮ ਪੀਊਂਗਾ, ਅਜੇ ਤੇਰੇ ਗੁਰੂ ਦਾ ਮੰਦਰ ਬੜੀ ਦੂਰ ਆ, ਇੱਥੇ ਡੇਰਾ ਲਾ ਲਿਆ।
ਹੋ ਹੋ। ਵਾਹਿਗੁਰੂ।
ਵੱਡੇ ਮਹਾਂਪੁਰਸ਼ ਵਾਲਾ ਦਾਸ ਸੀ ਬਾਬਾ ਨੱਥਾ ਸਿੰਘ ਨੇ ਆਖਿਆ ਹੋਣੀ ਏ ਇਹਦਾ ਅਜੇ ਕੀ ਵਿਗੜਿਆ? ਉਹ ਜਿਹੜੀ ਕੀਤੀ ਹੋਈ ਭੋਰੇ 'ਚ ਭਗਤੀ ਸੀ ਨਾ, ਉਹ ਭਗਤੀ ਦੀ ਸ਼ਕਤੀ ਨੇ ਫਿਰ ਸੀਸ ਤਲੀ ਤੇ ਚੁੱਕ ਲਿਆ।
ਸੱਚ ਹੈ।
ਅੱਜ ਤੇ ਅਸੀਂ ਭੋਰਿਆਂ ਤੇ ਵੀ ਟਿੱਪਣੀ ਕਰਦੇ ਹਾਂ, ਅਸੀਂ ਨਿੰਦਿਆ ਕਰਦੇ ਭੋਰਿਆਂ ਦੀ, ਪਰ ਉਹ ਭੋਰਾ ਅੱਜ ਵੀ ਸਿੰਘੋ ਮੌਜੂਦ ਆ। ਮੈਂ ਉਸ ਭੋਰੇ ਦੇ ਦਰਸ਼ਨ ਕਰਕੇ ਆਇਆ, ਛੋਟੀਆਂ ਇੱਟਾਂ ਦਾ, ਦੋਵਾਂ ਕੰਧਾਂ ਵਿੱਚ ਵੱਡੇ ਵੱਡੇ ਮੇਪ ਗੱਡੇ ਹੋਏ ਆ। ਅੱਜ ਕੱਲ੍ਹ ਦੇ ਬੱਚਿਆਂ ਤੇ ਮੇਪ ਦਾ ਪਤਾ ਮੇਪ ਕਿਹਨੂੰ ਆਂਦੇ? ਜਿਹਨੂੰ ਬਹੁਤ ਵੱਡਾ ਘੜਾ ਉਹਨੂੰ ਮੇਪ ਕਹਿ ਦਿੰਦੇ ਆ। ਉਹਨਾਂ ਦੋਵਾਂ ਕੰਧਾਂ ਦੇ ਵਿੱਚ ਅੱਜ ਵੀ ਉੱਥੇ ਉਹ ਮੌਜੂਦ ਆ। ਇੱਕ ਵਿੱਚ ਭੁੱਜੇ ਛੋਲੇ ਹੋਇਆ ਕਰਦੇ ਸੀ ਤੇ ਇੱਕ ਵਿੱਚ ਜਲ ਹੋਇਆ ਕਰਦਾ ਸੀ। ਬਾਬਾ ਦੀਪ ਸਿੰਘ ਜੀ ਕਈ ਕਈ ਦਿਨ ਉਹ ਭੁੱਜੇ ਛੋਲੇ ਛਕ ਕੇ ਤੇ ਉਸ ਪਰਮੇਸ਼ਰ ਦੀ ਬੰਦਗੀ ਵਿੱਚ ਜੁੜੇ ਰਹਿੰਦੇ ਸਨ। ਕਿੰਨੀ ਉਹਨਾਂ ਦੀ ਭਗਤੀ ਸੀ। ਇੱਕ ਸੌ ਇੱਕ ਪਾਠ ਹਰ ਰੋਜ਼ ਜਪਜੀ ਸਾਹਿਬ ਦਾ ਬਾਬਾ ਦੀਪ ਸਿੰਘ ਜੀ ਕਰਿਆ ਕਰਦੇ ਸੀ।
ਵਾਹਿਗੁਰੂ।
ਜਿਨ੍ਹਾਂ ਪੰਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਆਪਣੇ ਹਸਤ ਕਮਲਾਂ ਨਾਲ ਲਿਖੇ, ਕਿੰਨੀ ਉਹਨਾਂ ਦੀ ਮਹਾਨ ਸੇਵਾ। ਗੁਰੂ ਕੇ ਸਿੱਖੋ, ਜਦੋਂ ਭਾਈ ਮਨੀ ਸਿੰਘ ਜੀ ਬਾਣੀ ਲਿਖੇ ਕਰਦੇ ਸੀ, ਆਂਦੇ ਬਾਬਾ ਦੀਪ ਸਿੰਘ ਜੀ ਲਾਗੋਂ ਕਲਮਾਂ ਘੜ ਘੜ ਦੇ ਦਿਆ ਕਰਦੇ ਸੀ, ਕਲਮਾਂ ਘੜ ਘੜ ਕੇ। ਤੇ ਜਦੋਂ ਕਲਮ ਲਿਖਦਿਆਂ ਲਿਖਦਿਆਂ ਮੋਟੀ ਹੋ ਜਾਂਦੀ ਸੀ ਨਾ, ਬਾਬਾ ਦੀਪ ਸਿੰਘ ਜੀ ਨਵੀਂ ਕਲਮ ਘੜ ਕੇ ਫਿਰ ਦੇ ਦਿਆ ਕਰਦੇ ਸੀ।
ਹੋ ਹੋ। ਵਾਹਿਗੁਰੂ।
ਕਿਸੇ ਸਿੱਖ ਨੇ ਆਖਿਆ, ਬਾਬਾ ਜੀ ਇਸੇ ਕਲਮ ਨੂੰ ਫਿਰ ਘੜ ਲਓ। ਉਹਨੇ ਆਖਿਆ, ਨਹੀਂ, ਇਸ ਕਲਮ ਨੇ ਗੁਰੂ ਦੀ ਬਾਣੀ ਲਿਖੀ ਆ, ਇਹਨੂੰ ਦੁਬਾਰਾ ਚਾਕੂ ਨਹੀਂ ਲਾਉਣਾ। ਉਹਨਾਂ ਦੀ ਕਿੰਨੀ ਸ਼ਰਧਾ ਗੁਰਬਾਣੀ ਉੱਤੇ ਸੀ।
ਵਾਹਿਗੁਰੂ।
ਗੁਰੂ ਕੇ ਸਿੱਖੋ, ਉਹ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦਾ ਜੀਵਨ ਕਹਿਣ ਤੇ ਕਥਨ ਤੋਂ ਬਾਹਰੀ ਹੈ। ਬਾਬਾ ਦੀਪ ਸਿੰਘ ਦੀ ਕਿੰਨੀ ਮਹਾਨ ਸੇਵਾ, ਕਿੰਨੇ ਜਪਜੀ ਸਾਹਿਬ ਦੇ ਪਾਠ।
ਵਾਹਿਗੁਰੂ।
ਮੈਂ ਨਾ ਸਾਡੇ ਚ ਇਹੋ ਜਿਹੇ ਵੀ ਹੋਣੇ ਆ ਜਿਨ੍ਹਾਂ ਕਦੀ ਇੱਕ ਵੀ ਨਹੀਂ ਕੀਤਾ, ਤੇ ਇਤਿਹਾਸ ਪ੍ਰੇਰਨਾ ਸਰੋਤ ਹੁੰਦੇ ਆ। ਤੇ ਮਹਾਰਾਜ ਦੇ ਰਹਿਤਨਾਮੇ ਦੇ ਬਚਨ ਆ, ਬਿਨਾਂ ਜਪ ਜਾਪ ਜਪੈ।
ਜੋ ਜਿਹਵੀ।
ਜਿਹੜੀ ਜਪਜੀ ਸਾਹਿਬ ਦੀ ਬਾਣੀ ਨੂੰ ਪਿਆਰ ਨਾਲ ਆਪਾਂ ਜਪਜੀ ਆਨੇ, ਉਹਦਾ ਨਾਂ ਜਪ ਹੈ। ਬਿਨਾਂ ਜਪ ਜਾਪ ਜਪੈ ਜੋ ਜਿਵੇਂ ਪ੍ਰਸਾਦ ਸੋ ਵਿਸਟਾ ਕਾ ਕਿਰਮ ਹੋਏ, ਜਨਮ ਗਵਾਵੈ ਬਾਦ।
ਸੋ ਜਨਮ ਗਵਾਵੈ ਬਾਦ।
ਜਿੰਨੇ ਸਿੱਖ ਦੇ ਘਰ ਵਿੱਚ ਜਨਮ ਲੈ ਕੇ ਜਪਜੀ ਸਾਹਿਬ ਦਾ ਪਾਠ ਨਾ ਪੜਿਆ, ਇਹ ਦਸਮ ਪਾਤਸ਼ਾਹ ਦੇ ਬਚਨ ਮਹਾਰਾਜ ਕਹਿੰਦੇ ਉਹ ਇੱਕ ਗੰਦਗੀ ਦਾ ਕੀੜਾ ਹੈ, ਤੇ ਗੰਦਗੀ ਦੇ ਕੀੜੇ ਦਾ ਕੰਮ ਹੁੰਦਾ ਗੰਦ ਵਿੱਚ ਰਹਿਣਾ ਤੇ ਗੰਦ ਖਾਣਾ।
ਆਹਾ ਵਾਹਿਗੁਰੂ ਵਾਹਿਗੁਰੂ।
ਅੱਜ ਇਹ ਪ੍ਰਣ ਕਰਕੇ ਜਾਓ ਕਿ ਜ਼ਿੰਦਗੀ 'ਚ ਕਦੀ ਇਹੋ ਜਿਹਾ ਨਿਭਾਗਾ ਦਿਨ ਨਾ ਆਵੇ ਜਿੱਦਣ ਅਸੀਂ ਜਪਜੀ ਸਾਹਿਬ ਦੇ ਪਾਠ ਤੋਂ ਬਿਨਾਂ ਹੀ ਕੋਈ ਛਕ ਲਈਏ। ਪ੍ਰਿੰਸੀਪਲ ਸਤਬੀਰ ਸਿੰਘ ਜੀ ਕਿਹਾ ਕਰਦੇ ਸੀ, ਮੇਰੀ ਮਾਂ ਓਨਾ ਚਿਰ ਕਿਸੇ ਨੂੰ ਵੀ ਜਲ ਪਾਣੀ ਛਕਣ ਨੂੰ ਨਹੀਂ ਸੀ ਦਿਆ ਕਰਦੇ ਜਿੰਨਾ ਚਿਰ ਪਰਿਵਾਰ ਦੇ ਸਾਰੇ ਮੈਂਬਰ ਬਹਿ ਕੇ ਜਪਜੀ ਸਾਹਿਬ ਦਾ ਪਾਠ ਨਹੀਂ ਸੀ ਕਰ ਲੈਂਦੇ। ਆਂਦੀ ਸੀ ਅੰਮ੍ਰਿਤ ਵੇ ਭਾਵੇਂ ਪ੍ਰਾਹੁਣਾ ਵੀ ਕਿਉਂ ਨਾ ਘਰ ਚ ਹੋਇਆ ਹੋਵੇ, ਉਹ ਆਂਦੀ ਸੀ ਅੰਮ੍ਰਿਤ ਵੇਲੇ ਦੋ ਬੰਦੇ ਸੌਂਦੇ ਆ, ਇੱਕ ਤੇ ਰੋਗੀ, ਉਹ ਕਬਤ ਕਦੇ ਵੀ ਅੰਮ੍ਰਿਤ ਨਹੀਂ ਜਾਗੇਗਾ, ਤੇ ਦੂਜਾ ਨਾਸਤਕ ਬੰਦਾ ਜਿਹੜਾ ਰੱਬ ਦੀ ਹੋਂਦ ਨੂੰ ਮੰਨਦਾ ਹੀ ਨਹੀਂਗਾ, ਉਹ ਵੀ ਕਦੇ ਅੰਮ੍ਰਿਤ ਨਹੀਂ ਜਾਗੇਗਾ। ਤੰਦਰੁਸਤ ਬੰਦਾ ਤੇ ਅੰਮ੍ਰਿਤ ਵੇਲੇ ਕਦੇ ਨਹੀਂ ਸੋਏਗਾ। ਗੁਰੂ ਕਿਰਪਾ ਕਰੇ ਬਾਬਾ ਦੀਪ ਸਿੰਘ ਜੀ ਦੀ ਉਹ ਕੀਤੀ ਹੋਈ ਭਗਤੀ, ਉਹ ਭਗਤੀ ਦੀ ਸ਼ਕਤੀ ਨੇ ਹੋਣੀ ਨੇ ਜਦੋਂ ਮਿਹਣਾ ਮਾਰਿਆ, ਬਾਬਾ ਦੀਪ ਸਿੰਘਾ ਮੈਂ ਤੈਨੂੰ ਆਖਿਆ ਸੀ ਮੈਂ ਤੇਰੇ ਪਰਨ ਰਾਹ ਵਿੱਚ ਰੋਲ ਕੇ ਰੱਖ ਦੂੰਗੀ, ਮੇਰੀ ਡਾਇਰੀ ਵਿੱਚ ਤੇਰੇ ਸਵਾਸ ਖਤਮ ਹੋ ਚੁੱਕੇ ਆ। ਬਾਬਾ ਦੀਪ ਸਿੰਘ ਨੇ ਆਖਿਆ ਹੋਣੀਏ ਤੇਰੀ ਡਾਇਰੀ ਇਹ ਦੁਨੀਆ ਵਾਸਤੇ ਬਣੀ ਆ, ਇਹ ਮੇਰੇ ਵਾਸਤੇ ਨਹੀਂ। ਮੇਰੀਆਂ ਰਗਾਂ ਦੇ ਵਿੱਚੋਂ ਕਲਗੀਆਂ ਵਾਲੇ ਪਾਤਸ਼ਾਹ ਦੇ ਖੰਡੇ ਬਾਟੇ ਦਾ ਅੰਮ੍ਰਿਤ ਲੰਘਿਆ, ਮੈਂ ਆਪਣਾ ਪ੍ਰਣ ਪੂਰਾ ਕਰਕੇ ਫਿਰ ਸ਼ਹਾਦਤ ਦੇ ਜਾਮ ਪੀਊਂਗਾ।
ਵਾਹਿਗੁਰੂ।
ਬਾਬਾ ਦੀਪ ਸਿੰਘ ਨੇ ਫਿਰ ਖੱਬੀ ਤਲੀ ਤੇ ਰੱਖਿਆ ਸੀਸ, ਸੱਜੇ ਹੱਥ ਵਿੱਚ ਫੜ ਕੇ ਫੌਲਾਦੀ ਖੰਡਾ, ਕੌਮ ਦੀ ਅਗਵਾਈ ਕਰਦਾ, ਦੁਸ਼ਮਣਾਂ ਨੂੰ ਚਰੀ ਵਾਂਗ ਵੱਢਦਾ, ਕਿਸ ਤਰ੍ਹਾਂ ਗੁਰੂ ਕਾ ਹਰਮੰਦਰ ਆਜ਼ਾਦ ਕਰਾ ਰਿਹਾ। ਲੈਣਾ ਤੁਹਾਡੇ ਸਾਹਮਣੇ ਜੋੜੀ ਬੰਮ ਛੰਦ ਵਿੱਚ ਇੰਜ ਬਿਆਨ ਕਰ ਰਹੀ ਭਾਈ।